ਮੋਰਚਾ ਬਹੁਤ ਵੱਖਰਾ ਰੰਗ ਧਾਰ ਚੁੱਕਿਆ ਹੈ। ਟਰੈਕਟਰ ਵਾੜ ਤੇ ਪੰਜਾਬੀਆਂ ਨੇ ਯੂਨੀਵਰਸਿਟੀ ਦੇ ਵਿੱਚ, ਔਰ ਇਹ ਕਹਿੰਦੇ ਸੀ ਪੱਤਾ ਨਹੀਂ ਹਿੱਲਣ ਦੇਣਾ, ਇਹ ਕਹਿੰਦੇ ਸੀ ਚਿੜੀ ਨਹੀਂ ਵੜਨ ਦੇਣੀ। ਤੇ ਆਹ ਦੇਖੋ ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਸੋਨਾਲੀਕੇ ਅੱਠ ਸੌ ਪਚਵੰਜਾ ਇਹ ਕਿਸਾਨਾਂ ਨੇ ਇੱਥੇ ਵਾੜ ਦਿੱਤੇ ਆ। ਔਰ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਪੰਜਾਬ, ਰਾਜਸਥਾਨ, ਹਰਿਆਣਾ ਇੱਕੋ ਝੰਡੇ ਥੱਲੇ ਆ ਗਿਆ। ਦੇਖ ਸਕਦੇ ਹੋ ਟਰੈਕਟਰਾਂ ਤੇ ਨੌਜਵਾਨ ਪਹੁੰਚੇ ਨੇ ਇੱਥੇ, ਔਰ ਇੱਥੇ ਜਿਹੜੇ ਨੌਜਵਾਨਾਂ ਦਾ ਜਜ਼ਬਾ ਉਹ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਹਜ਼ਾਰਾਂ ਗੱਡੀਆਂ ਇੱਕੋ ਝਟਕੇ ਦੇ ਵਿੱਚ ਅੰਦਰ ਐਂਟਰ ਕਰਵਾਤੀਆਂ ਇਹਨਾਂ ਨੇ। ਟਰੈਕਟਰਾਂ ਦੇ ਉੱਤੇ ਨੌਜਵਾਨ ਪਹੁੰਚੇ ਹੈ ਔਰ ਗੱਡੀਆਂ ਜਹਾਜ਼ਾਂ ਵਰਗੀਆਂ ਕਿਸਾਨ ਲੈ ਕੇ ਪਹੁੰਚੇ ਹੈ। ਔਰ ਇਹਨਾਂ ਨੂੰ ਕਹਿ ਦਿੰਦੇ ਨੇ ਕਿ ਕਿਸਾਨ ਇੱਦਾਂ ਨੇ, ਕਿਸਾਨ ਉੱਦਾਂ ਨੇ। ਆਪਦੀ ਹੱਕ ਦੀ ਕਮਾਈ ਕਰਕੇ ਇਹਨਾਂ ਨੇ ਗੱਡੀਆਂ ਖਰੀਦੀਆਂ ਨੇ ਔਰ ਉਹਨਾਂ ਗੱਡੀਆਂ ਤੇ ਮੋਰਚੇ ਤੇ ਮੋਰਚਿਆਂ ਤੇ ਜਾਂਦੇ ਆ, ਔਰ ਪਰਵਾਹ ਨਹੀਂ ਕਰਦੇ ਕਿ ਗੱਡੀਆਂ ਭੰਨੀਆਂ ਜਾਣ, ਪਰਵਾਹ ਨਹੀਂ ਕਰਦੇ ਕਿ ਹੱਡੀਆਂ ਟੁੱਟ ਜਾਣ, ਪਰਵਾਹ ਨਹੀਂ ਕਰਦੇ ਕਿ ਘਰੇ ਮੁੜਨਾ ਕਿ ਨਹੀਂ ਮੁੜਨਾ, ਪਰ ਇਹ ਤੁਰ ਪੈਂਦੇ ਨੇ ਔਰ ਤੁਰੇ ਹੋਏ ਨੇ। ਤੁਹਾਡੇ ਸਾਹਮਣੇ ਯੂਨੀਵਰਸਿਟੀ ਦੇ ਵਿੱਚ ਵੱਡਾ ਸੈਲਾਬ, ਵੱਡਾ ਇਕੱਠ। ਸਵੇਰ ਤੋਂ ਲੈ ਕੇ ਡੱਕ ਰਹੀ ਸੀ ਚੰਡੀਗੜ੍ਹ ਪੁਲਿਸ ਸਰਕਾਰ, ਪਰ ਇਹਨਾਂ ਨੂੰ ਡੱਕਣ ਵਾਲਾ ਕਿਹੜਾ ਜੰਮਿਆ? ਤੁਸੀਂ ਦੇਖਿਆ ਯੂਨੀਵਰਸਿਟੀ ਦੇ ਵਿੱਚ ਹਜ਼ਾਰਾਂ ਗੱਡੀਆਂ ਲੈ ਕੇ ਦਾਖਲ ਹੋ ਗਈਆਂ ਕਿਸਾਨ ਯੂਨੀਅਨ ਜਥੇਬੰਦੀਆਂ ਤੇ ਨੌਜਵਾਨ। ਕੀ ਕਿਵੇਂ ਲੱਗਦਾ ਜੀ, ਮੋਰਚਾ ਜਿੱਤਿਆ ਜਾਊਗਾ?
ਹਾਂਜੀ ਹਾਂਜੀ, ਆਪਾਂ ਜਿੱਤਾਂਗੇ, ਆਪਣਾ ਹੀ ਹੈ।
ਸਟੂਡੈਂਟ ਤੁਸੀਂ ਯੂਨੀਵਰਸਿਟੀ ਦੇ?
ਹਾਂਜੀ ਹਾਂਜੀ।
ਅੱਛਾ, ਇਹ ਸਟੂਡੈਂਟਸ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਆ ਮੈਂ ਚੰਡੀਗੜ੍ਹ ਤੋਂ ਹੀ ਬਿਲੋਂਗ ਕਰਦਾ ਵੈਸੇ ਤਾਂ।
ਅੱਛਾ, ਇਹ ਇਕੱਲੇ ਪੰਜਾਬੀਆਂ ਦਾ ਤਾਂ ਨਹੀਂ ਹੈ ਨਾ, ਸਾਰਿਆਂ ਦਾ ਨਾ?
ਨਹੀਂ ਨਹੀਂ, ਆਪਾਂ ਸਾਰੇ ਨਾਲ ਖੜੇ ਆ ਪੰਜਾਬੀ, ਅਸੀਂ ਆਪ ਵੀ ਪੰਜਾਬੀ ਆ ਵੈਸੇ।
ਹੂੰ ਇਹ ਭਾਜਪਾ ਤੇ ਆਰਐਸਐਸ ਵਾਲੇ ਹਿੰਦੂ ਸਿੱਖ ਦੀ ਰਾਜਨੀਤੀ ਕਰਦੇ ਆ।
ਉਹ ਤਾਂ ਸਾਨੂੰ ਕੋਈ ਮਤਲਬ ਨਹੀਂ, ਅਸੀਂ ਇਹਨਾਂ ਦੇ ਨਾਲ ਖੜੇ ਆ ਜੀ ਬਸ।
ਚਲੋ ਬਹੁਤ ਸ਼ੁਕਰੀਆ। ਇਹ ਨੌਜਵਾਨ ਕਹਿੰਦੇ ਨੇ ਵੀ ਅਸੀਂ ਵੀ ਨਾਲ ਖੜੇ ਆ, ਔਰ ਦੇਖ ਸਕਦੇ ਹੋ ਤੁਸੀਂ ਐਡਾ ਵੱਡਾ ਸੈਲਾਬ ਕਿਸਾਨਾਂ ਦਾ, ਔਰ ਕਿਸਾਨ ਇੱਥੇ ਦਾਖਲ ਹੋ ਗਏ ਨੇ, ਔਰ ਜਿੱਥੇ ਕਿਸਾਨ ਪਹੁੰਚ ਜਾਂਦੇ ਨੇ ਤੁਹਾਨੂੰ ਪਤਾ ਉੱਥੇ ਫਿਰ ਜਿੱਤਾਂ ਲਿਖਤੀ ਰੂਪ ਦੇ ਵਿੱਚ ਮਿਲਦੀਆਂ ਨੇ। ਬਹੁਤੀ ਦੂਰ ਨਹੀਂ ਹੈ, ਚਾਦਰਿਆਂ ਵਾਲੇ ਕਿਸਾਨ ਪੰਜਾਬੀ ਇੱਥੇ ਪਹੁੰਚ ਗਏ ਨੇ ਔਰ ਇਹਨਾਂ ਨਾਲ ਗੱਲਬਾਤ ਕਰ ਲੈਣੇ। ਬਾਪੂ, ਤੁਹਾਡੀ ਵੀ ਲੋੜ ਸੀ ਇੱਥੇ, ਫਿਰ ਪਹੁੰਚ ਹੀ ਗਏ ਹੈ।
ਹਾਂਜੀ ਹਾਂ, ਅਸੀਂ ਕਿ ਨਾ ਜੇ ਅੱਜ ਨਾ ਮਸਲਾ ਹੱਲ ਹੋਇਆ, ਅਸੀਂ ਵੱਧ ਤੋਂ ਵੱਧ ਧਰਨਾ ਦੇਵਾਂਗੇ, ਉਸ ਨੂੰ ਆਪਣਾ ਸੈਂਟਰ ਕੀ ਸਰਕਾਰ ਨੂੰ ਵੜਨ ਨਹੀਂ ਦੇਵਾਂਗੇ। ਹੋਰ ਬੋਲ।
ਨਹੀਂ, ਤੁਸੀਂ ਫਿਰ ਆਪਦੇ ਰਾਸ਼ਨ ਪਾਣੀ ਨਾਲ ਹੀ ਲੈ ਕੇ ਚੱਲਦੇ ਹੋ?
ਸਾਰਾ ਕੁਝ ਨਾਲੇ ਮਰਦ। ਹਾਂ, ਤਿਆਰ ਪਰ ਤਿਆਰ ਹੋ ਕਤਰਾਂ।
ਚੱਲ ਕਿੰਨਾ ਚਿਰ ਮਰਜ਼ੀ ਲਾ। ਹਰਿਆਣੇ ਤੋਂ ਆਏ ਹੋ?
ਨਾ ਜੀ, ਪੰਜਾਬ ਨੂੰ।
ਅੱਛਾ, ਹਰਿਆਣਵੀ ਬੋਲਦੇ ਨੇ, ਮੈਂ ਕਿਹਾ ਤਾਂ।
ਨਹੀਂ ਨਹੀਂ, ਬੋਲੀ ਫਿਰ ਜਾਣਾ ਬਾਰਡਰ ਪਾ ਕੇ ਵੀ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਮਤਲਬ ਇਹ ਮੋਦੀ ਸਰਕਾਰ ਆ ਜਿਹੜੀ, ਉਹ ਬਹੁਤ ਮਾੜੀਆਂ ਨੀਤੀ ਤੁਹਾਨੂੰ ਬਾਹਰ ਤੁਹਾਨੂੰ ਰੋਕਿਆ ਵੀ ਗਿਆ?
ਮਾੜੀ ਮਾੜੀ ਨੀਤੀ। ਕਈ ਜਗ੍ਹਾ ਚੱਕਰ ਮੈਂ ਪਾਇਆ ਗਿਆ ਮੈਨੂੰ, ਕਦੇ ਇੱਧਰ ਭੇਜਦੇ ਆ, ਕਦੇ ਇੱਧਰ ਭੇਜਦੇ ਆ।
ਅੱਛਾ,
ਹਾਂ, ਆਮੇ ਦਬਦੇ ਨਹੀਂ।
ਆ ਹੀ ਗਏ ਫਿਰ।
ਆ ਤਾਂ ਮੈਂ ਉਰੇ ਬਾਰਾਂ ਵਜੇ ਗਏ ਆ, ਅਜੇ ਪਹੁੰਚੇ ਹੀ ਬਾਂ ਦੇਖ ਲੈ।
ਨਹੀਂ ਤੇ ਦਬਾਉਣ ਦੀ ਕੋਸ਼ਿਸ਼ ਕਰਨਗੇ ਇਹ?
ਨਹੀਂ, ਦਬਦੇ ਨਹੀਂ ਆਪਾਂ, ਦਬਦੇ ਨਹੀਂ ਹਾਂ।
ਪੰਜਾਬ ਯੂਨੀਵਰਸਿਟੀ 'ਚ ਮੋਰਚਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਡੇ ਨਾਲ ਨੌਜਵਾਨ ਨੇ, ਉਹਨਾਂ 'ਚੋਂ ਇੱਕ ਨੌਜਵਾਨ ਬਿੱਲਾ ਧਾਲੀਵਾਲ, ਰਵਿੰਦਰ ਸਿੰਘ ਬਿੱਲਾ ਧਾਲੀਵਾਲ ਸੈਨੇਟ ਮੈਂਬਰ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਸੈਨੇਟ ਦੀਆਂ ਚੋਣਾਂ ਕਿੰਨਾ ਟਾਈਮ ਹੜਤਾਲ ਕਰਕੇ ਕਰੀਆਂ ਸੀ। ਦੂਸਰਾ ਨੌਜਵਾਨ ਸਿਕੰਦਰ ਗਿੱਲ ਢੁੱਡੀਕੇ ਹੈ, ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਨਸ਼ਾ ਛੁਡਾਉਣ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਨਾਮ ਹੈ ਔਰ ਇਹਨੇ ਬਹੁਤ ਨੌਜਵਾਨਾਂ ਦਾ ਭਲਾ ਕੀਤਾ। ਦੋਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਲੋਕ ਆਏ ਹੋਏ ਨੇ, ਜਿਨ੍ਹਾਂ ਜਿਹੜੇ ਜਿਨ੍ਹਾਂ ਦੇ ਦਿਲ ਦੇ ਵਿੱਚ, ਖੂਨ ਦੇ ਵਿੱਚ ਕਿਸੇ ਦਾ ਭਲਾ ਲਿਖਿਆ, ਭਲਾ ਕਰਨਾ ਲਿਖਿਆ ਜਾਂ ਲੋਕਾਂ ਵਾਸਤੇ ਤੁਰਨਾ ਲਿਖਿਆ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਬਿੱਲੇ, ਤੁਸੀਂ ਸੈਨੇਟ ਮੈਂਬਰ ਹੋ, ਪਿਛਲੀ ਵਾਰੀ ਵੀ ਤੁਸੀਂ ਬਹੁਤ ਔਖੇ ਹੋ ਕੇ ਇਲੈਕਸ਼ਨ ਕਰਵਾਏ ਸੀ, ਫਿਰ ਇਹ ਇਲੈਕਸ਼ਨਾਂ ਦੇ ਅੜ ਕਾਹਤੋਂ ਜਾਂਦੇ ਨੇ, ਇਹਨਾਂ ਨੂੰ ਪ੍ਰੋਬਲਮ ਕੀ ਹੈ? ਅੰਦਰਲੀ ਗੱਲ ਦੱਸੋ, ਆਮ ਲੋਕਾਂ ਨੂੰ ਚਲੋ ਇੰਨੀ ਗੱਲ ਨਹੀਂ ਪਤਾ ਹੁੰਦੀ, ਤੁਸੀਂ ਯੂਨੀਵਰਸਿਟੀ ਦੇ ਤੁਹਾਨੂੰ ਪਤਾ।
ਅਸਲ ਦੇ ਵਿੱਚ ਨਾ ਗੁਰਪਾਲ ਵੀਰੇ, ਅੰਦਰਲੀ ਗੱਲ ਇਹ ਆ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਨਾ, ਇਹ ਪੰਜਾਬ ਦੀ ਚੰਡੀਗੜ੍ਹ ਦੇ ਨਾਲ ਇੱਕ ਬਰੀਕ ਜਿਹੀ ਤੰਦ ਜੁੜੀ ਹੋਈ ਹੈ। ਚੰਡੀਗੜ੍ਹ ਆਪਾਂ ਨੂੰ ਸਭ ਨੂੰ ਪਤਾ, ਆਪਾਂ ਕਲੇਮ ਕਰਦੇ ਆ, ਸਾਰੇ ਕਹਿੰਦੇ ਪੰਜਾਬ ਦਾ, ਇਹਨਾਂ ਨੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਹੋਇਆ, ਪਰ ਅਸਲ ਦੇ ਵਿੱਚ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਦੀ ਧਰਤੀ ਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਯੂਨੀਵਰਸਿਟੀ ਵੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਿੱਚ ਬਣੀ ਹੈ। ਪਰ ਇਹ ਕਰਦੇ ਕੀ ਨੇ, ਸੈਨੇਟ ਆ ਜਿਹੜੀ ਉਹਦੀ ਗਵਰਨਿੰਗ ਬਾਡੀ ਹੈ ਪੰਜਾਬ ਯੂਨੀਵਰਸਿਟੀ ਦੀ। ਸੈਨੇਟ ਦੇ ਵਿੱਚ ਜਿਹੜਾ ਪੰਜਾਬ ਦਾ ਹਿੱਸਾ ਉਹ ਬਹੁਤਾ ਜਿਹੜੇ ਗ੍ਰੈਜੂਏਟ ਜਾਂ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਵਿੱਚੋਂ ਹੀ ਆਉਂਦਾ। ਇਹਨਾਂ ਨੇ ਕੀ ਕੀਤਾ ਹੁਣ ਕਿ ਜਿਹੜੀ ਚੁਣੀ ਹੋਈ ਫੌ- ਪੰਜਾਬ ਯੂਨੀਵਰਸਿਟੀ ਦਾ ਚੁਣਿਆ ਹੋਇਆ ਹਿੱਸਾ ਸੀ ਸੈਨੇਟ ਦਾ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰਦੇ ਜਾ ਰਹੇ ਨੇ। ਉਹਦੇ 'ਚ ਸਿੱਧੇ, ਕਿਉਂਕਿ ਬੀਜੇਪੀ ਭਾਜਪਾ ਦੇ ਜਿਹੜੇ ਕਿਸਾਨ ਅੰਦੋਲਨ ਤੋਂ ਬਾਅਦ ਕੀ ਹੋਇਆ, ਇਹਨਾਂ ਦੀ ਪੰਜਾਬੀਆਂ ਦੇ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਪੈ ਚੁੱਕੀ ਹੈ। ਪੰਜਾਬ ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਵੀਕਾਰ ਨਹੀਂ ਕਰ ਰਹੇ। ਪੰਜਾਬ ਦੇ ਲਾ ਲਓ ਜਾਂ ਮੇਰੇ ਨਾਲ ਮੇਰੇ ਚਾਚਾ ਜੀ ਖੜੇ ਨੇ, ਰਾਜਸਥਾਨ ਤੋਂ ਨੇ ਸਾਰੇ, ਸਾਰੇ ਹੀ ਲਾ ਲਓ, ਬੀਜੇਪੀ ਨਾਲ ਕਿਸਾਨ ਵਰਗ ਦੀ ਦੁਸ਼ਮਣੀ ਹੈ ਟੋਟਲੀ। ਤਾਂ ਆਪਣੇ ਲੋਕ ਇਹਨਾਂ ਨੂੰ ਪਤਾ ਵੀ ਅਸੀਂ ਪੰਜਾਬ 'ਚ ਚੁਣੇ ਤਾਂ ਜਾ ਨਹੀਂ ਸਕਦੇ, ਫਿਰ ਇਹ ਨੋਮੀਨੇਟ ਕਰਨ ਦੇ ਕੋਸ਼ਿਸ਼ ਕਰਦੇ ਨੇ। ਨੋਮੀਨੇਟ ਕਿਉਂ ਕਰਦੇ ਨੇ? ਕਿਉਂਕਿ ਗਵਰਨਿੰਗ ਬਾਡੀ ਆ, ਚਲਾਉਣੀ ਸੈਨੇਟ ਇਹਨਾਂ ਬੰਦਿਆਂ ਨੇ ਹੁੰਦੀ ਆ। ਫਿਰ ਹੌਲੀ ਹੌਲੀ ਇਹੋ ਜਿਹੇ ਫੈਸਲੇ ਲਏ ਜਾਣਗੇ ਇੱਥੇ। ਇਹ ਯੂਨੀਵਰਸਿਟੀ ਦਾ ਨਾਮ ਬਦਲ ਕੇ ਵੀ ਪੰਜਾਬ ਯੂਨੀਵਰਸਿਟੀ ਕੁਝ ਹੋਰ ਰੱਖਿਆ ਜਾਊਗਾ। ਜਿਵੇਂ ਪਿੱਛੇ ਜਿਹੇ ਇੱਕ ਮੁੰਡੇ ਨੇ ਮਤਾ ਵੀ ਪਾਇਆ ਸੀ, ਪ੍ਰਧਾਨ ਨੇ, ਹਰਿਆਣਾ ਕਾਂਗਰਸ ਦੇ ਨਾਲ ਸੰਬੰਧਿਤ ਸੀਗਾ ਉਹ। ਆਪਾਂ ਇਕੱਲੀ ਬੀਜੇਪੀ ਦੀ ਗੱਲ ਕਰਦੇ ਨਾ, ਕਾਂਗਰਸ ਵੱਲੋਂ ਉਹਨੇ ਮਤਾ ਪਾਇਆ ਸੀਗਾ, ਦੀਪਿੰਦਰ ਹੁੱਡੇ ਦੀ ਇਨਵੋਲਵਮੈਂਟ ਸੀ ਇਸ ਚੀਜ਼ ਦੇ ਵਿੱਚ। ਇਹਨਾਂ ਨੇ ਮਤਾ ਪਾਇਆ ਸੀ ਕਿ ਇਸ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਰੱਖ ਦਿਓ। ਹਾਲਾਂਕਿ ਹਰਿਆਣੇ ਦਾ ਇੱਕ ਵੀ ਕਾਲਜ ਇਹਦੇ ਨਾਲ ਐਸੋਸੀਏਟ ਨਹੀਂ ਕਰਦਾ, ਤਾਂ ਪੰਜਾਬ ਦੇ ਸਾਰੇ ਕਾਲਜ ਜੁੜੇ ਹੋਏ ਨੇ। ਤਾਂ ਮਤਲਬ ਮੋਟੀ-ਮੋਟੀ ਗੱਲ ਇਹ ਆ ਵੀ ਪੰਜਾਬੀਅਤ, ਜਿਹੜੇ ਪੰਜਾਬੀ ਲੋਕ ਨੇ ਜਾਂ ਪੰਜਾਬੀ ਮੂਲ ਦੇ ਲੋਕ ਨੇ, ਚਲੋ ਕੋਈ ਹਰਿਆਣੇ ਰਾਜਸਥਾਨ ਤੋਂ ਹੀ ਬਿਲੋਂਗ ਕਰਦਾ, ਉਹਨਾਂ ਸਾਰਿਆਂ ਦੇ ਮਨਾਂ 'ਚ ਹੌਲੀ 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 ਕਰਕੇ ਇਹੋ ਨਿੱਕੇ ਨਿੱਕੇ ਮਸਲੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਉਬਾਲਾ, ਮਤਲਬ ਖੂਨ ਦਾ ਉਬਾਲਾ ਮਾਰਨ ਨੂੰ ਜੀ ਕਰਦਾ, ਕੋਈ ਨਾ ਕੋਈ ਮੰਚ ਚਾਹੀਦਾ ਲੋਕਾਂ ਨੂੰ। ਅੱਜ ਸਾਡੇ ਅਸੀਂ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ, ਅਸੀਂ ਇਸ ਧਰਨੇ ਦਾ ਸਾਨੂੰ ਮੌ ਹਿੱਸਾ ਬਣਨ ਦਾ ਮੌਕਾ ਮਿਲਿਆ, ਇਹਦੀ ਅਗਵਾਈ ਕਰਨ ਦਾ ਮੌਕਾ ਮਿਲਿਆ। ਇਹ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਹੈ, ਕਿਉਂਕਿ ਇਹ ਮੋਰਚਾ ਇੱਕ ਇਤਿਹਾਸਕ ਮੋਰਚਾ ਹੋਊਗਾ ਜਿਹੜਾ ਚੰਡੀਗੜ੍ਹ 'ਚ ਮੈਨੂੰ ਲੱਗਦਾ ਪਿਛਲੇ ਤੀਹ ਪੈਂਤੀ ਸਾਲ ਹੋ ਗਏ ਨੇ ਇਹੋ ਜਿਹਾ ਕਿਸੇ ਵੀ ਜਥੇਬੰਦੀ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਨਹੀਂ ਲੱਗਿਆ, ਯੂਨੀਵਰਸਿਟੀ ਤਾਂ ਦੂਰ ਦੀ ਗੱਲ ਆ। ਤਾਂ ਅੱਜ ਮੈਨੂੰ ਲੱਗਦਾ ਪ੍ਰਸ਼ਾਸਨ ਆ ਜਿਹੜਾ ਪੰਜਾਬ ਯੂਨੀਵਰਸਿਟੀ ਦਾ, ਉਹਨਾਂ ਦੇ ਮੂੰਹ ਉੱਡੇ ਹੋਏ ਨੇ ਦੇਖ ਕੇ ਕਿ ਇਹ ਕਿੱਥੋਂ ਲੋਕ ਆ ਗਏ ਇਹ। ਹਾਲੇ ਹਾਲਾਂਕਿ ਇੰਨੇ ਹੀ ਲੋਕ ਆ ਜਿਹੜੇ ਉਹ ਬਾਰਡਰਾਂ ਤੇ ਫਸੇ ਹੋਏ ਨੇ। ਇੰਟੈਲੀਜੈਂਸ ਦੀ ਪੱਚੀ ਹਜ਼ਾਰ ਦੀ ਰਿਪੋਰਟ ਸੀਗੀ, ਪੱਚੀ ਹਜ਼ਾਰ ਲੋਕ ਆਉਣਗੇ, ਤਾਂ ਉਹ ਹਾਲੇ ਹੌਚ ਪੌਚ ਹੋਇਆ ਹੋਇਆ ਕੰਮ ਤੁਹਾਨੂੰ ਪਤਾ ਹੀ ਆ।
ਬਿਲਕੁਲ, ਸੁਬਾਹ ਤੋਂ ਰੋਕ ਰਹੇ ਨੇ ਉੱਥੇ।
ਜੀ ਜੀ
ਅੱਛਾ ਸਿਕੰਦਰ ਬਾਈ, ਇਹ ਕਹਿ ਦਿੰਦੇ ਨੇ ਪੰਜਾਬੀ ਤਾਂ ਨਸ਼ੇੜੀ ਨੇ, ਇਹ ਕਹਿ ਦਿੰਦੇ ਨੇ ਵੀ ਪੰਜਾਬੀਆਂ ਨੂੰ ਤਾਂ ਆਪਸ 'ਚ ਲੜ ਲੜ ਕੇ ਮਰ ਜਾਂਦੇ, ਇਹਨਾਂ ਦੇ ਮੁੰਡੇ ਕੋਈ ਕੋਈ ਕੰਮ ਕਰਕੇ ਨਹੀਂ ਰਾਜੀ। ਜਦੋਂ ਇਹੋ ਜਿਹਾ ਹੜ੍ਹ ਆਉਂਦਾ ਫਿਰ ਇਹਨਾਂ ਨੂੰ ਪਤਾ ਲੱਗਦਾ।
ਬਿਲਕੁਲ ਵੀਰੇ, ਜਿੱਦਾਂ ਪੰਜਾਬ ਤੇ ਬਹੁਤ ਸਾਰੇ ਐਲੀਗੇਸ਼ਨ ਲਾਏ ਜਾਂਦੇ ਆ, ਇਹ ਪੰਜਾਬੀ ਇੱਦਾਂ ਵਾ, ਬਟ ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਕਿ ਜਿਹੜੀ ਪਾਵਰ ਹੁੰਦੀ ਹੈ ਨਾ, ਜਿਹੜੀ ਐਨਰਜੀ ਆ, ਉਹ ਚੈਨਲਾਈਜ਼ ਕਿਹੜੇ ਪਾਸੇ ਹੁੰਦੀ ਹੈ। ਉਹ ਜਦ ਕਿਸੇ ਮਾੜੇ ਪਾਸੇ ਨੂੰ ਜਾਂਦੀ ਹੈ ਤਾਂ ਉਧਰ ਵੀ ਉਹ ਖਲਾਰਾ ਪਾਉਂਦੀ ਹੈ, ਜਦ ਉਹ ਚੰਗੇ ਪਾਸੇ ਆਉਂਦੀ ਆ ਤਾਂ ਤੁਸੀਂ ਆਹ ਹੜ੍ਹ ਵੇਖ ਹੀ ਰਹੇ ਹੋ। ਇਹ ਪੰਜਾਬੀ ਜਿਹੜੇ ਆ, ਜਿਹੜੇ ਉਹ ਲੋਕ ਨੇ ਜਿਹੜੇ ਉਸ ਅਲਾਮਤ ਤੋਂ ਬਚੇ ਰਹੇ ਤੇ ਆਪਦੇ ਹੱਕਾਂ ਦੀ ਗੱਲ ਕਰਨੀ ਜਾਣਦੇ ਆ। ਸੋ ਬਾਕੀ ਪੰਜਾਬ ਇਹਦੇ ਵਿੱਚੋਂ ਨਿਕਲ ਰਿਹਾ ਵਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ, ਮੈਂ ਯੂਨੀਵਰਸਿਟੀ ਦਾ ਸਟੂਡੈਂਟ ਇਸ ਟਾਈਮ, ਮੈਂ ਇੱਥੇ ਐਮ ਏ ਕਰ ਰਿਹਾ ਸੋਸ਼ਲ ਵਰਕ ਦੀ, ਤੇ ਮੇਰੇ ਵਰਗੇ ਨੌਜਵਾਨ ਜਿਹੜੇ ਭਟਕ ਗਏ ਸੀ ਰਸਤੇ ਤੋਂ, ਦੁਬਾਰਾ ਫਿਰ ਇਸ ਯੂਨੀਵਰਸਿਟੀ ਨੇ ਜਗ੍ਹਾ ਦਿੱਤੀ, ਆਪਦੇ ਕਲਾਵੇ 'ਚ ਲਿਆ ਵਾ, ਸਾਨੂੰ ਪੜ੍ਹਨ ਦਾ ਮੌਕਾ ਦਿੱਤਾ ਵਾ। ਇਸ ਕਰਕੇ ਅਸੀਂ ਹੁਣ ਇਹਦੇ ਲਈ ਖੜ੍ਹੇ ਹਾਂ। ਸਾਡੇ ਨਾਲ ਜਿੰਨੇ ਵੀ ਯਾਰ ਦੋਸਤ ਨੇ ਸਾਰੇ, ਜਿੰਨੇ ਵੀ ਜਿੱਥੇ ਤੱਕ ਸਾਡੀ ਐਨਰਜੀ ਕੰਮ ਕਰਦੀ ਹੈ, ਅਸੀਂ ਸਭ ਨੂੰ ਇੱਥੇ ਬੁਲਾਇਆ ਹੋਇਆ ਵਾ ਕਿ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਿਆ ਜਾਵੇ, ਸਾਡੀ ਜਿਹੜੀ ਸੈਨੇਟ ਆ ਉਹਨੂੰ ਬਚਾਇਆ ਜਾਵੇ, ਉਹਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਡੇਟ ਅਨਾਉਂਸ ਕੀਤੀ ਜਾਵੇ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ, ਕਿਉਂਕਿ ਇਹ ਅਸੀਂ ਇਹ ਨਹੀਂ ਚਾਹੁੰਦੇ ਕਿ ਕਿ ਦਿੱਲੀ ਦੀਆਂ ਯੂਨੀਵਰਸਿਟੀਆਂ ਵਾਂਗ ਸਾਡੇ ਇੱਥੇ ਮੂਤ ਦੇ ਉੱਤੇ ਜਾਂ ਕਿਸੇ ਗੋਬਰ ਦੇ ਉੱਤੇ ਰਿਸਰਚ ਕੀਤੀ ਜਾਵੇ। ਸਾਡੀ ਪੰਜਾਬ ਯੂਨੀਵਰਸਿਟੀ ਆ, ਅਸੀਂ ਇੱਥੇ ਕਦਰਾਂ ਕੀਮਤਾਂ, ਇੱਥੇ ਸੱਭਿਆਚਾਰ, ਅਸੀਂ ਇੱਥੇ ਹੋਰ ਜਿਹੜੇ ਦੁਨੀਆ ਦੇ ਜਿੰਨੇ ਵੀ ਸਬਜੈਕਟ ਨੇ ਉਹਨਾਂ ਦੀ ਪੜ੍ਹਾਈ ਕੀਤੀ ਜਾਵੇ, ਨਾ ਕਿ ਹੋਰ ਚੀਜ਼ਾਂ ਦੀ। ਸੋ ਅਸੀਂ ਇਸ ਕਰਕੇ ਜੁੜੇ ਹੋਏ ਹਾਂ ਤੇ ਸਾਡਾ ਵੱਡਾ ਬਾਈ ਮੂਹਰੇ ਲੱਗ ਕੇ, ਇਹਨਾਂ ਬਾਈ ਉਹਨਾਂ ਨੇ ਪਹਿਲਾਂ ਵੀ ਇਹ ਸੈਨੇਟ ਚੋ ਚੋਣਾਂ ਕਰਾਈਆਂ ਸੀਗੀਆਂ, ਹੁਣ ਵੀ ਬਾਈ ਮੂਹਰੇ ਲੱਗਿਆ ਹੋਇਆ ਵਾ। ਸੋ ਅਸੀਂ ਇਹਨਾਂ ਦੇ ਮਤਲਬ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ, ਦੇਖ ਰਹੇ ਹਾਂ ਅੱਗੇ ਕਿ ਸੰਘਰਸ਼ ਕਿੱਦਾਂ ਲੜੇ ਜਾਂਦੇ ਆ, ਕਿੱਦਾਂ ਜਿੱਤੇ ਜਾਂਦੇ ਆ। ਸੋ ਇਹੀ ਸੀ।
ਅੱਛਾ ਬਾਈ, ਤੁਸੀਂ ਅਗਵਾਈ ਕਰ ਰਹੇ ਹੋ ਮੋਰਚੇ ਦੀ, ਤੁਹਾਨੂੰ ਪਤਾ ਹੋਊਗਾ ਇਹ ਅੱਜ ਦਾ ਦਿਨ ਹੀ ਚੱਲਣਾ ਹੈ ਕਿ ਲੰਬਾ ਵੀ ਚੱਲ ਸਕਦਾ?
ਦੇਖੋ ਜੀ, ਸਾਡੀ ਜਿਹੜੀ ਫਿਲਹਾਲ ਮੰਗ ਹੈ ਉਹ ਸੈਨੇਟ ਦੀ ਚੋਣਾਂ ਦੇ ਨੋਟੀਫਿਕੇਸ਼ਨ ਨੂੰ ਲੈ ਕੇ ਆ। ਇਹ ਵਾਈਸ ਚਾਂਸਲਰ ਨੇ ਕੱਲ੍ਹ ਮੀਡੀਆ 'ਚ ਖਬਰਾਂ ਦਿੱਤੀਆਂ ਨੇ, ਮੀਡੀਆ 'ਚ ਬਿਆਨ ਦਿੱਤੇ ਨੇ ਕਿ ਅਸੀਂ ਨੋਟੀਫਿਕੇਸ਼ਨ ਭੇਜਤਾ ਹੈ, ਪਰ ਆਜੋ ਅੱਛਾ ਜੀ ਆਜੋ। ਪਰ ਅਸਲ ਦੇ ਵਿੱਚ ਹੋਇਆ ਕੀ ਆ, ਜੇ ਵਾਈਸ ਚਾਂਸਲਰ ਸਾਡੀ ਅਥਾਰਟੀ ਯੂਨੀਵਰਸਿਟੀ ਦੀ ਹੈੱਡ ਹੈ, ਉਹ ਸਾਡੀ ਕਨਸਟੀਟਿਊਸ਼ਨਲ ਹੈੱਡ ਵੀ ਵਾਈਸ ਚਾਂਸਲਰ ਆ, ਸੈਨੇਟ ਦੀ ਹੈੱਡ ਵੀ ਆ। ਜੇ ਉਹਨਾਂ ਨੂੰ ਅਸੀਂ ਉਹਨਾਂ ਦੇ ਬੱਚੇ ਆ, ਜੇ ਉਹਨਾਂ ਨੂੰ ਲੱਗਦਾ ਸਾਡੇ ਤੇ ਯਕੀਨ ਹੈ ਤਾਂ ਸਾਡੇ ਕੋਲੇ ਆ ਕੇ ਗੱਲ ਕਰਨ, ਮੀਡੀਆ ਦੇ ਰਾਹੀਂ ਸਾਡੇ ਨਾਲ ਕਿਉਂ ਗੱਲ ਕਰ ਰਹੇ ਨੇ? ਸਾਡੇ ਸਾਹਮਣੇ ਨੋਟੀਫਿਕੇਸ਼ਨ ਲੈ ਕੇ ਆਉਣ ਜਾਂ ਕੋਈ ਵੀ ਕਿਸੇ ਵੀ ਰਾਬਤਾ ਹੋ ਸਕਦਾ ਕਿਸੇ ਤਰੀਕੇ। ਜਦੋਂ ਚੋਣਾਂ ਦੀ ਅਪਰੂਵਲ ਆ ਜਾਊਗੀ, ਨੋਟੀਫਿਕੇਸ਼ਨ ਆ ਜਾਊਗਾ, ਨਾਲ ਦੀ ਨਾਲ ਧਰਨਾ ਚੱਕਿਆ ਜਾਊਗਾ, ਹੋਰ ਮਸਲਾ ਹੀ ਕੋਈ ਨਹੀਂ ਹੈਗਾ। ਬਾਕੀ ਬਿਲਕੁਲ ਇੱਥੇ ਹੀ ਆ, ਜਿੰਨਾ ਚਿਰ ਚੱਲੂਗਾ ਫਿਰ ਬੈਠਾਂਗੇ ਜੀ, ਬਿਲਕੁਲ ਬੈਠਾਂਗੇ।
ਤੇ ਜਿਨ੍ਹਾਂ ਨੇ ਨਾ ਦਿੱਤੀ ਤਾਂ ਫਿਰ ਇੱਥੇ ਹੀ ਹੋ ਤੁਸੀਂ? ਤੇ ਤੁਸੀਂ ਰਾਜਸਥਾਨ ਤੋਂ ਆਏ ਹੋ ਜੀ?
ਸਾਡੀ
ਇਹ ਕਹਿੰਦੇ ਇਹ ਕਹਿੰਦੇ ਇਕੱਲਾ ਪੰਜਾਬ ਦੇ ਲੋਕ ਹੀ ਆ ਬਸ ਜਿਹੜੇ ਖਰਾਬ ਕਰਨ ਵਾਲੇ, ਫਿਰ ਤੁਸੀਂ ਰਾਜਸਥਾਨ ਵਾਲੇ ਵੀ ਆ ਗਏ।
ਨਹੀਂ, ਸਾਡੀ ਰਾਜਸਥਾਨ ਦੇ ਵਿੱਚ ਜੀ ਕਿਸਾਨ ਜਥੇਬੰਦੀ ਹੈ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ, ਉਹਦੇ ਪ੍ਰਧਾਨ ਆ ਰਣਜੀਤ ਸਿੰਘ ਰਾਜੂ ਜੀ, ਉਹ ਵੀ ਅੱਜ ਪਹੁੰਚੇ ਆ ਇੱਥੇ ਤੇ ਅਸੀਂ ਵੀ ਸਾਰੇ ਪਹੁੰਚੇ ਆ ਜੀ ਇੱਥੇ। ਤੇ ਰਾਜਸਥਾਨ ਨੂੰ ਇਸ ਯੂਨੀਵਰਸਿਟੀ ਦੇ ਵਿੱਚ ਜਿੰਨੇ ਲੋਕ ਪੜ੍ਹੇ ਆ, ਸਾਰਿਆਂ ਨੂੰ ਬਹੁਤ ਜ਼ਿਆਦਾ ਦਰਦ ਆ ਇਸ ਚੀਜ਼ ਦਾ, ਯੂਨੀਵਰਸਿਟੀ ਦਾ ਜੀ, ਕਿਉਂਕਿ ਇਹਦੇ ਵਿੱਚ ਗਰੀਬ ਮੀਡੀਅਮ ਵਰਗ ਦੇ ਬੱਚਿਆਂ ਨੇ ਪੜ੍ਹਨਾ, ਉਹ ਉੱਚੀ ਸਿੱਖਿਆ ਇੱਥੋਂ ਹੀ ਪ੍ਰਾਪਤ ਕਰਦੇ ਆ ਜੀ। ਤੇ ਇਹ ਸਰਕਾਰਾਂ ਦਾ ਇਹ ਹੈ ਸਿੱਖਿਆ ਤੋਂ ਵੰਚਿਤ ਕਰਨਾ ਜੀ। ਸਾਰੇ ਜਥੇਬੰਦੀਆਂ ਰਾਜਸਥਾਨ ਦੀਆਂ ਵੀ, ਅਸੀਂ ਵੀ ਸਾਰੇ ਜੋ- ਅਸੀਂ ਇਹ ਜਿੰਨਾ ਲੰਮਾ ਮਰਜ਼ੀ ਧਰਨਾ ਚੱਲੇ, ਅਸੀਂ ਇੱਥੇ ਹੀ ਰਹਿਣ ਵਾਸਤੇ ਆਏ ਹਾਂ ਜੀ।
ਅੱਛਾ ਬਈ, ਇਹ ਇਸ ਯੂਨੀਵਰਸਿਟੀ ਨੇ ਬਹੁਤ ਪ੍ਰੋਡਕਟ ਪੈਦਾ ਕਰਨੇ ਨੇ, ਕਿੰਨੇ ਐਮ ਐਲ ਏ ਇੱਥੋਂ ਬਣੇ, ਮੰਤਰੀ ਇੱਥੋਂ ਬਣੇ, ਜਾਂ ਜਿਹੜੇ ਖਾਸ ਤੌਰ ਤੇ ਉਹ ਜਿਹੜੇ ਸੱਤਾ ਦੇ ਖਿਲਾਫ ਲੜਦੇ ਆ, ਜ਼ੁਲਮ ਦੇ ਖਿਲਾਫ ਲੜਦੇ, ਉਹ ਇਸ ਯੂਨੀਵਰਸਿਟੀ ਦੀ ਤਾਸੀਰ ਹੀ ਹੈ ਵੀ ਇੱਥੋਂ ਖੂਨ ਪੈਦਾ ਹੁੰਦਾ ਉਹ। ਫਿਰ ਇਹ ਉਹਨਾਂ ਚੀਜ਼ਾਂ ਨੂੰ ਖਤਮ ਕਰਨ ਦੀ ਸਕੀਮ ਹੈ ਇਹ, ਮਤਲਬ ਵੀ ਇੱਥੋਂ ਪੰਜਾਬ ਦੀ ਜਿਹੜੀ ਆਵਾਜ਼ ਉੱਠਦੀ ਆ ਉਹ ਬੰਦ ਕਰ ਦਈਏ। ਇਹ ਫਿਰ ਲੰਬਾ ਹਮਲਾ ਕਰ ਰਹੇ ਆ ਕੋਈ?
ਬਿਲਕੁਲ, ਆਪਾਂ ਪੰਜਾਬ ਦੇ ਵਿੱਚ ਕਹਾਵਤ ਸੁਣਦੇ ਆ ਨਾ, ਜੜ੍ਹਾਂ ਦੇ ਵਿੱਚ ਤੇਲ। ਇਹ ਸਾਡੀਆਂ ਜੜ੍ਹਾਂ ਨੇ, ਜੇ ਇੱਥੇ ਤੇਲ ਪਾਇਆ ਜਾਊਗਾ ਬੂਟੇ ਫੇਰ ਮੁਰਝਾਉਣਗੇ। ਸੋ ਇਹ ਕੇਂਦਰ ਸਰਕਾਰ ਬਾਰ-ਬਾਰ ਟੈਸਟ ਪੈਨ ਲਾ ਕੇ ਦੇਖ ਰਹੀ ਆ ਇਹਨਾਂ ਨੂੰ, ਜਿਹੜਾ ਸਾੜਾ ਵਾ ਕਿ ਜਦ ਅਸੀਂ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ ਦਿੱਲੀ ਦੇ ਵਿੱਚ, ਹੁਣ ਇਹ ਬਾਰ-ਬਾਰ ਟੈਸਟ ਪੈਨ ਲਾ ਕੇ ਦੇਖਦੇ ਨੇ, ਕਦੇ ਕਿਸ ਸਬਜੈਕਟ ਤੇ, ਕਦੇ ਕਿਸ ਚੀਜ਼ ਦੇ ਉੱਪਰ। ਸੋ ਇਹਨਾਂ ਦੇ ਇਹਨਾਂ ਨੇ ਹੁਣ ਇਸ ਚੀਜ਼ ਦੇ ਨਾਲ ਛੇੜਖਾਨੀ ਕੀਤੀ ਆ ਕਿ ਇਹ ਇਹਨਾਂ ਦੀ ਆਵਾਜ਼ ਕਿਵੇਂ ਬੰਦ ਹੋਵੇ, ਇਹਨਾਂ ਦੀ ਐਜੂਕੇਸ਼ਨ, ਜਿਹੜਾ ਇਹ ਇਹਨਾਂ ਸੱਭਿਆਚਾਰ ਬਾਰੇ, ਆਪਦੇ ਲੋਕਾਂ ਬਾਰੇ ਇਹਨਾਂ ਦੇ ਅੰਦਰ ਜਿਹੜਾ ਜਨੂੰਨ ਆ, ਲੜਨ ਦੀ ਤਾਕਤ ਆ, ਉਹ ਕਿਵੇਂ ਬੰਦ ਕੀਤੀ ਜਾ ਸਕਦੀ ਆ, ਆਪਦੇ ਸੱਭਿਆਚਾਰ ਤੋਂ, ਆਪਦੇ ਧਰਮ ਤੋਂ, ਆਪਦੇ ਇਤਿਹਾਸ ਤੋਂ ਕਿਵੇਂ ਤੋੜਿਆ ਜਾ ਸਕਦਾ ਵਾ। ਤੇ ਉਹ ਸਾਨੂੰ, ਉਹ ਸਾਡੇ ਇੰਸਟੀਚਿਊਟ ਆ ਜਿਹੜੇ ਸਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਆ, ਸਾਨੂੰ ਸਾਡੀ ਪਾਵਰ ਦਿਖਾਉਂਦੇ ਆ। ਸੋ ਉਸ ਚੀਜ਼ ਨੂੰ ਜੜ੍ਹਾਂ ਦੇ ਵਿੱਚ ਤੇਲ ਪਾਇਆ ਜਾ ਰਿਹਾ ਕਿ ਇਹ ਇਸ ਥਾਂ ਤੇ ਆਪਦਾ ਜਿਹੜੀਆਂ ਮਨਮਰਜ਼ੀਆਂ ਸਰਕਾਰ ਚਲਾ ਸਕੇ। ਉਹ ਚਾਹੁੰਦੇ ਆ ਇੱਥੇ ਜਿੱਦਾਂ ਯੂਨੀਵਰਸ ਯੂਨੀਵਰਸਿਟੀ ਯੂਨੀਵਰਸ, ਇੱਥੇ ਪੰਜਾਬ ਵੀ ਪੜ੍ਹ ਰਿਹਾ, ਇੱਥੇ ਰਾਜਸਥਾਨ ਵੀ ਪੜ੍ਹ ਰਿਹਾ, ਇੱਥੇ ਹਿਮਾਚਲ ਵੀ ਪੜ੍ਹ ਰਿਹਾ, ਇੱਥੇ ਮਨੀਪੁਰ ਵੀ ਪੜ੍ਹ ਰਿਹਾ, ਇੱਥੇ ਬਿਹਾਰ ਵੀ ਪੜ੍ਹ ਰਿਹਾ, ਸਾਰੇ ਪੂਰੇ ਭਾਰਤ ਵਰਸ਼ ਤੋਂ ਇੱਥੇ ਸਟੂਡੈਂਟ ਪੜ੍ਹ ਰਹੇ ਨੇ। ਮੇਰੇ ਨਾਲ ਇਜਿਪਟ ਤੋਂ ਆ ਸਟੂਡੈਂਟ, ਉਹ ਵੀ ਇੱਥੇ ਪੜ੍ਹ ਰਹੇ ਨੇ। ਸੋ ਹਰੇਕ ਥਾਂ ਤੋਂ ਜਿਹੜਾ ਇੱਥੇ ਇੱਕ ਬੰਦਾ ਇੱਥੇ ਜਿਹੜਾ ਆਪਦੇ ਸੂਬੇ ਤੋਂ ਆ ਕੇ ਇੱਥੇ ਪੜ੍ਹ ਰਿਹਾ ਵਾ, ਸੋ ਆਪਦੀ ਲੈਂਗੁਏਜ ਨੂੰ ਪ੍ਰੈਫਰ ਕਰਦਾ ਵਾ। ਜਿਸ ਦਿਨ ਇਹਨਾਂ ਦੇ ਇਹ ਮਨਸੂਬੇ ਕਾਮਯਾਬ ਹੋ ਜਾਣਗੇ, ਇੱਥੇ ਪੰਜਾਬ ਦਾ ਜਿਹੜਾ ਸਟੂਡੈਂਟ ਆ ਉਹ ਪੰਜਾਬੀ 'ਚ ਪੇਪਰ ਦੇ ਸਕਦਾ, ਸੋ ਜਿਹੜਾ ਮੇਰਾ ਸਬਜੈਕਟ ਆ ਮਾਸਟਰ ਆਫ ਸੋਸ਼ਲ ਵਰਕ, ਇਹਦਾ ਸਿਲੇਬਸ ਇੰਗਲਿਸ਼ ਵਿੱਚ ਆ, ਪਰ ਇਹਦੇ ਵਿੱਚ ਇਹ ਸਾਨੂੰ ਅਧਿਕਾਰ ਆ ਕਿ ਅਸੀਂ ਇਹਦਾ ਜਿਹੜਾ ਐਗਜ਼ਾਮ ਆ ਉਹ ਇੰਗਲਿਸ਼ ਵਿੱਚ ਵੀ ਦੇ ਸਕਦੇ ਹਾਂ, ਅਸੀਂ ਪੰਜਾਬੀ 'ਚ ਵੀ ਦੇ ਸਕਦੇ ਹਾਂ, ਅਸੀਂ ਹਿੰਦੀ 'ਚ ਵੀ ਦੇ ਸਕਦੇ ਹਾਂ। ਪਰ ਜਿਸ ਦਿਨ ਇਹ ਸਰਕਾਰਾਂ ਇਸ ਆਪਦੇ ਜਿਹੜੇ ਮਨਸੂਬੇ ਇਹਨਾਂ ਦੇ ਵਿੱਚ ਕਾਮਯਾਬ ਹੋ ਗਈਆਂ, ਆਪਦਾ ਇੰਪਲੀਮੈਂਟ ਜਿਹੜਾ ਪਲਾਂਟ ਇੱਥੇ ਕਰਤਾ ਇਹਨਾਂ ਨੇ, ਤਾਂ ਉਸ ਟਾਈਮ ਇਹ ਚੀਜ਼ਾਂ ਜਿਹੜੀਆਂ ਨੇ ਇਹ ਵਿਲੱਖਣਤਾ ਜਿਹੜੀ ਖਤਮ ਹੋ ਜਾਊਗੀ। ਸਾਡੇ ਤੇ ਹਿੰਦੀ ਥੋਪ ਦਿੱਤੀ ਜਾਊਗੀ ਜਾਂ ਸਾਡੇ ਤੇ ਕੋਈ ਹੋਰ ਭਾਸ਼ਾ ਥੋਪ ਦਿੱਤੀ ਜਾਊਗੀ, ਸਾਡਾ ਵਿਲੱਖਣਤਾ ਜਿਹੜੀ ਉਹ ਖਤਮ ਹੋ ਜਾਊਗੀ। ਸੋ ਇਹ ਸਰਕਾਰਾਂ ਇਸੇ ਚੀਜ਼ ਨੂੰ ਖਰਾਬ ਕਰਨ ਦੇ ਲਈ, ਆਪਦੀਆਂ ਮਨਮਰਜ਼ੀ ਦੀਆਂ ਫੀਸਾਂ ਲਾਗੂ ਕਰਨ ਲਈ, ਆਪਦੀ ਮਨਮਰਜ਼ੀ ਦੇ ਅਧਿਆਪਕ ਇੱਥੇ ਲਾਉਣ ਲਈ ਸਾਰਾ ਜਿਹੜਾ ਤਾਣਾ ਬਾਣਾ ਉਹ ਕਰ ਰਹੀ ਆ। ਬਟ ਪੰਜਾਬ ਨੇ ਮੂੰਹ ਤੋੜ ਜਵਾਬ ਦਿੱਤਾ ਇਸ ਵਕਤ, ਪਹਿਲਾਂ ਹੀ ਨੱਕ ਭੰਨਿਆ ਇਹਨਾਂ ਦਾ। ਸੋ ਜੇ ਅੱਗੇ ਵੀ ਇਹ ਇਹੋ ਜਿਹਾ ਕੁਝ ਕਰਦੇ ਰਹਿਣਗੇ ਤਾਂ ਪੰਜਾਬ ਨੱਕ ਭੰਨਦਾ ਰਹੂਗਾ।
ਅੱਛਾ, ਇਹ ਮੋਰਚਾ ਫਿਰ ਕਿਉਂਕਿ ਸੈਲਾਬ ਦੇ ਹਿਸਾਬ ਨਾਲ, ਲੋਕਾਂ ਦੇ ਇਕੱਠ ਦੇ ਹਿਸਾਬ ਨਾਲ ਲੱਗਦਾ ਵੀ ਜਿੱਤਿਆ ਹੀ ਪਿਆ, ਪਰ ਕੋਈ ਹੈ ਲੱਗਦਾ ਵੀ ਵੀ ਜਿਵੇਂ ਕਾਲੇ ਕਾਨੂੰਨ ਵਾਪਸ ਕਰਵਾਤੇ ਸੀ, ਇਹਦੇ ਤੇ ਭਾਜਪਾ ਨੂੰ ਅੜਨ ਤਾਂ ਨਹੀਂ ਦਿੰਦੇ?
ਨਹੀਂ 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 ਨਹੀਂ, ਪੰਜਾਬ ਪੰਜਾਬ ਨੂੰ ਲੜਨਾ ਆਉਂਦਾ, ਪੰਜਾਬ ਨੂੰ ਅੜਨਾ ਆਉਂਦਾ ਵਾ ਤੇ ਬਹਿ ਜਾਂਗੇ ਇੱਥੇ। ਉੱਥੇ ਇੰਨੀ ਦੂਰ ਸਾਢੇ ਤਿੰਨ ਸੌ ਕਿਲੋਮੀਟਰ ਜਾ ਕੇ ਜੇ ਪੰਜਾਬ ਬੈਠਣਾ ਜਾਣਦਾ ਵਾ, ਇਹ ਤਾਂ ਫੇਰ ਆਪਦੀਆਂ ਜੜ੍ਹਾਂ ਦੇ ਵਿੱਚ ਆ, ਆਪਦੇ ਇਲਾਕੇ ਦੇ ਵਿੱਚ ਆ, ਇੱਥੇ ਨਾ ਬੈਠਿਆ ਜਾਊਗਾ। ਸੋ ਜੰਗ ਲੰਮੀ ਚੱਲ ਸਕਦੀ ਆ, ਪਰ ਇਹ ਨਹੀਂ ਗਾ ਵੀ ਇਹਨਾਂ ਨੂੰ ਜਿੱਤਣ ਦੇ ਦਿਆਂਗੇ ਅਸੀਂ। ਇਹ ਜਿਹੜੇ ਇਹਨਾਂ ਨੇ ਲਿਆਂਦੇ ਆ ਸੈਨੇਟ ਨੂੰ ਭੰਗ ਕਰਨ ਵਾਲਾ ਸਿਸਟਮ ਲਿਆਂਦਾ, ਜਿਹੜਾ ਇਹਨਾਂ ਨੇ ਆਪਦੀਆਂ ਮਨਮਰਜ਼ੀਆਂ ਖੋ ਕਰਨ ਦਾ ਜਿਹੜਾ ਰਾਹ ਖੋਲ੍ਹਣ ਨੂੰ ਫਿਰਦੇ ਆ, ਇਹ ਅਸੀਂ ਇਹ ਨਹੀਂ ਖੋਲ੍ਹਣ ਦੇਣਾ।
ਅੱਛਾ, ਆਖਰੀ ਸਵਾਲ ਹੈ ਬਾਈ, ਤੁਸੀਂ ਆਮ ਤੌਰ ਤੇ ਉਹਨਾਂ ਮੁੰਡਿਆਂ ਨੂੰ ਮਿਲਦੇ ਹੋ ਜਿਹੜੇ ਨਸ਼ੇ ਦੇ ਵਿੱਚ ਸੀਗੇ ਜਾਂ ਜਿਹੜੇ ਨਸ਼ੇ ਦੇ ਵਿੱਚੋਂ ਨਿਕਲ ਰਹੇ ਨੇ। ਤੁਸੀਂ ਚਲੋ ਇਹ ਕਹਿਣ ਤੋਂ ਭਾਵ ਵੀ ਬਹੁਤ ਸਾਰੇ ਪੰਜਾਬ, ਕਿਉਂਕਿ ਪੰਜਾਬ ਬਹੁਤ ਨਸ਼ੇ 'ਚ ਹੋ ਗਿਆ, ਪੰਜਾਬ ਦੇ ਬਹੁਤ ਮੁੰਡਿਆਂ ਨੂੰ ਮਿਲਦੇ ਹੋ, ਪੰਜਾਬ ਦੇ ਮੁੰਡਿਆਂ ਦਾ ਸੁਭਾਅ ਕਿਹੋ ਜਿਹਾ, ਕਿਹੋ ਜਿਹੀ ਤਾਸੀਰ ਆ ਉਹਨਾਂ ਦੇ ਅੰਦਰ, ਜਜ਼ਬਾ ਕਿਵੇਂ ਉੱਠਦਾ, ਕਿਉਂ ਉੱਠਦਾ, ਇਹ ਪੰਜਾਬ ਨੂੰ ਹੀ ਕਿਉਂ ਤਾਂ ਹੀ ਟਾਰਗੇਟ ਕਰਦੇ ਨੇ, ਇਹਨਾਂ ਦੇ ਨੌਜਵਾਨਾਂ ਤੋਂ ਡਰਦੇ ਕਿਉਂ ਨੇ, ਸਾਡੇ ਨੌਜਵਾਨਾਂ 'ਚ ਇਹੋ ਜਿਹੀ ਚੀਜ਼ ਕੀ ਹੈ?
ਸਾਡੇ ਪੰਜਾਬ ਦੇ ਜਿੰਨੇ ਵੀ ਨੌਜਵਾਨ ਆ, ਗੱਲ ਇਹਨਾਂ ਦੀ ਤਾਸੀਰ ਦੀ ਆ, ਇਹਨਾਂ ਦੀ ਐਨਰਜੀ ਦੀ ਆ। ਮੈਂ ਪਹਿਲਾਂ ਗੱਲ ਕੀਤੀ ਆ ਕਿ ਇਹਨਾਂ ਦੀ ਐਨਰਜੀ ਜਿੱਧਰ ਵੀ ਜਾਊਗੀ ਧੂੜਾਂ ਪੱਟੂਗੀ। ਇਸ ਐਨਰਜੀ ਤੋਂ ਡਰਦੇ ਆ। ਜਦ ਇਹ ਐਨਰਜੀ ਉੱਨੀ ਸੌ ਸੰਤਾਲੀ ਵੇਲੇ ਜਾਂ ਉਸ ਤੋਂ ਪਹਿਲਾਂ ਸੀਗੀ ਤਾਂ ਇਹ ਐਨਰਜੀ ਫਾਂਸੀ ਦੇ ਰੱਸੇ ਪਾਉਂਦੀ ਰਹੀ ਹੈ ਗਲ ਦੇ ਵਿੱਚ। ਸਭ ਤੋਂ ਵੱਧ ਕੁਰਬਾਨੀਆਂ ਇਸੇ ਐਨਰਜੀ ਦੀਆਂ ਨੇ, ਪੰਜਾਬ ਦੀ ਐਨਰਜੀ ਦੀਆਂ ਨੇ। ਸੋ ਉਸ ਤੋਂ ਬਾਅਦ ਜਿੰਨੀਆਂ ਵੀ ਮੂਵਮੈਂਟਾਂ ਹੋਈਆਂ ਨੇ, ਸੋ ਉਹਨਾਂ ਦੇ ਵਿੱਚ ਇਸੇ ਐਨਰਜੀ ਨੇ, ਇਸੇ ਜਜ਼ਬੇ ਨੇ ਕੰਮ ਕੀਤਾ ਵਾ। ਸੋ ਪੰਜਾਬ ਦੀ ਜਿਹੜੀ ਪੰਜਾਬ ਦੇ ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਉਹ ਹਰੇਕ ਪੰਜਾਬੀ, ਅਸੀਂ ਅਸੀਂ ਪੰਜਾਬੀ ਲੋਕ ਨਸ਼ੇ ਦੇ ਵਿੱਚ ਗਲਤਾਨ ਹੋਏ ਕਿਵੇਂ? ਸਾਡੇ ਸਾਹਮਣੇ ਲਿਆ ਕੇ ਪ੍ਰੋਡਕਟ ਰੱਖ ਦਿੱਤਾ ਗਿਆ। ਅਸੀਂ ਤਾਂ ਬਾਗੀ ਸੀ, ਸਾਨੂੰ ਅਸੀਂ ਕਰਦੇ ਹੀ ਉਹ ਚੀਜ਼ ਆ ਜਿਹੜੀ ਚੀਜ਼ ਤੋਂ ਸਾਨੂੰ ਰੋਕਿਆ ਜਾਂਦਾ। ਸਾਨੂੰ ਅਸੀਂ ਜਦੋਂ ਸਾਡੇ ਦਿੱਲੀ ਨੂੰ ਤੁਰੇ ਆ ਕਿਸਾਨ, ਅਸੀਂ ਉਹਨਾਂ ਨਹੀਂ ਸੀ ਤੁਰੇ। ਜਦੋਂ ਉੱਥੋਂ ਮੂਹਰੇ ਬੈਰੀਕੇਡ ਭੰਨੇ ਆ, ਜਦੋਂ ਮੂਹਰੇ ਹਰਿਆਣਾ ਪੁਲਿਸ ਲੱਗੀ, ਅਸੀਂ ਉਦੋਂ ਤੁਰੇ ਆ ਵੀ ਆਏਂ ਆਏਂ ਤੁਸੀਂ ਰੋਕ ਲਓਗੇ। ਅਸੀਂ ਬਾਗੀ ਕਿਸਮ ਦੇ, ਸਾਡਾ ਸੁਭਾਅ ਬਾਗੀ ਆ, ਸਾਡਾ ਸਾਡਾ ਖੂਨ ਬਾਗੀ ਆ। ਸਾਡਾ ਜਿਹੜਾ ਇਲਾਕਾ ਵਾ ਜਿੱਥੇ ਅਸੀਂ ਹਮੇਸ਼ਾ ਜਿਹੜੇ ਹਮਲਾਵਰ ਹੋ ਕੇ ਆਏ ਆ, ਉਹਨਾਂ ਦੇ ਨਾਲ ਅਸੀਂ ਲੜੇ ਆ। ਸਾਡੇ ਖੂਨ ਦੇ ਵਿੱਚ ਬਾਗੀਪੁਣਾ ਵਾ। ਸਾਨੂੰ ਜਿਹੜੀ ਚੀਜ਼ ਤੋਂ ਰੋਕਿਆ ਜਾਂਦਾ ਸੀ ਉਹ ਕਰਦੇ ਆ, ਜਿਹੜੀ ਚੀਜ਼ ਬੋਲਣ ਤੋਂ ਰੋਕਿਆ ਜਾਂਦਾ ਉਹ ਬੋਲਦੇ ਆ। ਸਾਡਾ ਸੁਭਾਅ ਬਾਗੀ ਹੈ। ਇਸ ਮੈਂ ਇਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਵੇਖਦਾ ਹੁੰਦਾ ਵਾਂ। ਇਹਨਾਂ ਅੱਜ ਵੀ ਜਦੋਂ ਕਿਸੇ ਚੀਜ਼ ਨਸ਼ੇ ਦੇ ਵਿੱਚੋਂ ਕਿਸੇ ਨੌਜਵਾਨ ਨੂੰ ਕੱਢਣਾ ਹੁੰਦਾ ਵਾ, ਉਹਨੂੰ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ ਕਿ ਤੇਰੀ ਐਨਰਜੀ ਜਿਹੜੀ ਆ ਉਹ ਕਿਸ ਲੈਵਲ ਤੇ ਆ, ਤੇਰੀ ਡਾਇਵਰਸ਼ਨ ਕਿੱਦਾਂ ਹੋਊਗੀ। ਸੋ ਇਸ ਤਰੀਕੇ ਨਾਲ ਹੀ ਜੇ ਆਪਾਂ ਕਹਿ ਦਈਏ ਇਕੱਲੀਆਂ ਦਵਾਈਆਂ ਨਾਲ ਪੰਜਾਬ ਨੂੰ ਠੀਕ ਕਰ ਲਾਂਗੇ, ਨਹੀਂ ਹੋ ਸਕਣਾ। ਪੰਜਾਬ ਨੂੰ ਉਹਦੀ ਤਸੀਰ ਸਮਝਾਉਣੀ ਪਊਗੀ।
ਬਹੁਤ ਸ਼ੁਕਰੀਆ ਬਾਈ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਇਹ ਸਿਕੰਦਰ ਗਿੱਲ ਢੁੱਡੀਕੇ ਬਹੁਤ ਵੱਡੀ ਲੜਾਈ ਲੜ ਰਹੇ ਨੇ ਇਹ ਨਸ਼ੇ ਦੇ ਖਿਲਾਫ ਪੰਜਾਬ ਦੀ, ਔਰ ਅੱਜ ਪੰਜਾਬ ਯੂਨੀਵਰਸਿਟੀ ਦੀ ਲੜਾਈ ਲੜਨ ਇੱਥੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਮੋਰਚਾ ਹਰ ਹਾਲਤ 'ਚ ਜਿੱਤਿਆ ਜਾਏਗਾ।